ਜੀ, ਮੇਰਾ ਨਾਮ ਤਜਿੰਦਰ ਸਿੰਘ ਬਾਜ ਹੈ ਜੀ। ਮੈਂ ਸਾਇੰਸ ਮਾਸਟਰ ਸਰਕਾਰੀ ਹਾਈ ਸਕੂਲ ਬਰਸਾਲਪੁਰ ਤੋਂ ਆ। ਮੈਂ ਪਿਛਲੇ ਪੰਦਰਾਂ ਸਾਲਾਂ ਤੋਂ ਬੱਚਿਆਂ ਨਾਲ ਇੱਕਮਿੱਕ ਹੋ ਕੇ ਲਗਾਤਾਰ ਵਿਗਿਆਨ ਡਰਾਮੇ ਸਟੇਟ ਦੇ ਵਿੱਚ ਪੰਜ ਗੇਰੀ ਲੈ ਗਿਆ। ਨੈਸ਼ਨਲ ਪੱਧਰ ਤੇ ਦੋ ਹਜ਼ਾਰ ਤੇਈ ਦੇ ਵਿੱਚ ਮੈਂ ਨੈਸ਼ਨਲ ਪੱਧਰ ਤੇ ਡਰਾਮਾ ਉੱਤਮ ਉੱਤਮ ਡਰਾਮਾ ਤੇ ਬੈਸਟ ਸਕ੍ਰਿਪਟ ਦਾ ਮੈਨੂੰ ਨੈਸ਼ਨਲ ਪੱਧਰ ਤੇ ਅਵਾਰਡ ਮਿਲਿਆ ਸੀ। ਮੇਰੇ ਬੱਚੇ ਮੈਰੀਟੋਰੀਅਸ ਦੇ ਵਿੱਚ, ਐਨਐਮਐਮਐਸ ਦੇ ਵਿੱਚ, ਸਕੂਲ ਆਫ ਐਮੀਨੈਂਸ ਦੇ ਵਿੱਚ ਅ, ਅ, ਗਏ ਆ। ਤੇ ਮੇਰੇ ਬੱਚੇ ਆ ਜਿਹੜੇ ਉਹ ਅਲੱਗ-ਅਲੱਗ ਸਕੂਲ ਅ, ਜਿਹੜੇ ਸਕੂਲ ਲੈਵਲ ਤੇ ਸਾਇੰਸ ਐਗਜ਼ੀਬਿਸ਼ਨ ਹੁੰਦੇ ਆ ਤੇ ਗੋਸ਼ਟੀਆਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਭਾਗ ਲੈਂਦੇ ਆ। ਤੇ ਮੈਂ ਆਪਦੇ ਸਕੂਲ ਲਈ ਪੰਜ ਲੱਖ ਤੋਂ ਸੱਤ ਲੱਖ ਦੇ ਵਿੱਚ ਵਿੱਚ ਮੈਂ ਸਕੂਲ ਇਕੱਠੇ ਕਰਕੇ ਦਿੱਤੇ, ਜਿਹਦੇ ਨਾਲ ਅਸੀਂ ਆਡੀਟੋਰੀਅਮ ਬਣਾਇਆ ਵਾ ਤੇ ਪਾਰਕ ਬਣਾਈ ਆ ਤੇ ਸਕੂਲ ਦਾ ਰੈਨੋਵੇਸ਼ਨ ਕਰਾਇਆ ਵਾ। ਤੇ ਮੈਂ ਹੁਣ ਗਾਹਾਂ ਤੋਂ ਵੀ ਇਹ ਪ੍ਰਣ ਲੈਣਾ ਵਾ ਵੀ ਪੰਜਾਬ ਸਰਕਾਰ ਨੇ ਮੈਨੂੰ ਇਹ ਮਾਣ ਦਿੱਤਾ, ਖਾਸ ਕਰਕੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਸਾਡੇ ਸਿੱਖਿਆ ਮੰਤਰੀ ਸਰਦਾਰ ਹਰ- ਹਰਜੋਤ ਸਿੰਘ ਬੈਂਸ ਜੀ ਤੇ ਸਾਡਾ ਸਮੂਹ ਸਿੱਖਿਆ ਤੰਤਰ ਜਿਹੜਾ ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਸਿੱਖਿਆ ਸ੍ਰੀ ਪ੍ਰੇਮ ਕੁਮਾਰ ਮਿੱਤਲ ਜੀ, ਮੈਡਮ ਮੋਨਿਕਾ ਭਟਾਨੀ ਡਾਈਟ ਪ੍ਰਿੰਸੀਪਲ ਡਾਈਟ ਪ੍ਰਿੰਸੀਪਲ, ਤੇ ਮੈਂ ਸਾਰਿਆਂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਇਹ ਮਾਣ ਦਵਾਇਆ। ਮੈਂ ਵੱਧ ਚੜ੍ਹ ਕੇ ਹੋਰ ਕੰਮ ਕਰਾਂਗਾ। ਧੰਨਵਾਦ।